ਦੇਖੋ ਜਲੂਸ ਨਿਕਲਦਾ ਪਾਤੜਾਂ ਸ਼ਹਿਰ ਦੇ ਵਿੱਚ, ਜਿਨ੍ਹਾਂ ਦੋ ਭਰਾਵਾਂ ਨੇ ਵਿਚਾਰਿਆਂ ਨੇ ਆਤਮ ਹੱਤਿਆ ਕਰ ਲਈ ਸੀ ਦੁਖੀ ਹੋ ਕੇ, ਇਨਸਾਫ ਨਾ ਮਿਲਦਾ ਹੋਇਆ। ਦੇਖ ਸਕਦੇ ਹੋ ਤੁਸੀਂ ਕਿ ਟਰਾਲੀਆਂ ਦੇ ਵਿੱਚ ਲੋਕਾਂ ਦੀ ਲੰਮੀ ਕਤਾਰ ਹੈ ਤੇ ਤੁਸੀਂ ਦੇਖ ਸਕਦੇ ਹੋ ਵੀ ਮਰਨ ਤੋਂ ਬਾਅਦ ਵੀ ਇਨਸਾਫ ਨਹੀਂ ਮਿਲ ਰਿਹਾ ਕਿਤੇ ਨਾ ਕਿਤੇ। ਵੀ ਕਿੰਨੇ ਦੁਖਦਾਈ ਇਹ ਗੱਲ ਹੈ ਕਿ ਪੰਜਾਬ ਦੇ ਵਿੱਚ ਮਰਨ ਤੋਂ ਬਾਅਦ ਵੀ ਲਾਸ਼ਾਂ ਦੇ ਨਾਲ ਗਰੀਬ ਲੋਕਾਂ ਨੂੰ ਜੂਝਣਾ ਪੈ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਲੰਮੀ ਕਤਾਰ ਹੈ ਇਹ ਜਾਖਲ ਰੋਡ ਤੇ। ਤੁਸੀਂ ਦੇਖ ਸਕਦੇ ਹੋ ਕਿ ਨਾਅਰੇਬਾਜ਼ੀ ਵੀ ਕਿਤੇ ਨਾ ਕਿਤੇ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ ਤੇ ਜਿੱਥੇ ਭਰਾ ਛੋਟੀ ਉਮਰ ਦੇ ਨੌਜਵਾਨ, ਉੱਥੇ ਮਾਤਾਵਾਂ, ਤੁਸੀਂ ਦੇਖ ਸਕਦੇ ਹੋ ਕਿ ਮਾਤਾਵਾਂ ਵੀ, ਤੁਸੀਂ ਪਿੱਛੇ ਟਰਾਲੀ ਲੰਘੀ ਹੈ, ਮਾਤਾਵਾਂ ਵੀ ਵਿੱਚ ਇਸ ਰੋਸ ਦੇ ਵਿੱਚ ਨੇ। ਦੁਖਦਾਈ ਕਿ ਇਹ ਜਿਹੜੀ ਘਟਨਾ ਵਾਪਰੀ ਸੀ ਪਾਤੜਾਂ ਦੇ ਵਿੱਚ, ਅੱਜ ਤੁਸੀਂ ਸੋ ਦੇਖ ਸਕਦੇ ਹੋ ਕਿ ਪੂਰੇ ਮੁਲਕ ਦੇ ਵਿੱਚ ਇਸ ਘਟਨਾ ਦਾ ਜ਼ਿਕਰ ਹੋ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਹੀ ਟਰੈਕਟਰ ਟਰਾਲੀਆਂ ਦੇ ਉੱਤੇ ਲੋਕ ਨੇ ਜਿਹੜੇ ਅੱਜ ਮੁਜ਼ਾਹਰਾ ਕਰ ਰਹੇ ਨੇ, ਪਾਤੜਾਂ ਦੇ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਨੇ ਕਿ ਤਾਂ ਕਿ ਜੇ ਕਿਤੇ ਨਾ ਕਿਤੇ ਉਹਨਾਂ ਲਾਸ਼ਾਂ ਨੂੰ ਇਨਸਾਫ ਮਿਲ ਸਕੇ। ਹੌਲੀ ਰੱਖੀ। ਕਿਉਂਕਿ ਉਹਨਾਂ ਵਿਚਾਰਿਆਂ ਨੇ ਤਾਂ ਉੱਠਣਾ ਨਹੀਂ, ਉਹਨਾਂ ਨੇ ਤਾਂ ਆਪਣੀ ਆਵਾਜ਼ ਹੈ ਜਿਹੜੀ ਕਿਤੇ ਨਾ ਕਿਤੇ ਮੋਬਾਈਲ ਰਾਹੀਂ ਜਾਂ ਸੋਸ਼ਲ ਮੀਡੀਆ ਰਾਹੀਂ ਲੋਕਾਂ ਤੱਕ ਪਹੁੰਚਾ ਦਿੱਤੀ ਕਿ ਅਸੀਂ ਤਾਂ ਇਸ ਦੁਨੀਆ ਤੋਂ ਰੁਖਸਤ ਹੋ ਚੱਲੇ ਹਾਂ, ਪਰ ਸਾਨੂੰ ਇਨਸਾਫ ਹੈ ਜਿਹੜਾ ਤੁਸੀਂ ਲੈ ਕੇ ਦੇਣਾ ਹੈ। ਇਨਸਾਫ ਮਿਲਦਾ ਹੈ, ਨਾ ਮਿਲਦਾ ਹੈ, ਪਰ ਸੰਘਰਸ਼ ਜਾਰੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪਾਤੜਾਂ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਜਿੱਥੋਂ ਰਸਤੇ ਵੀ ਬੰਦ ਹਨ ਤੇ ਲੋਕ ਵੀ ਇੱਧਰੋਂ ਉੱਧਰੋਂ ਹੋ ਕੇ ਹੀ ਲੰਘ ਰਹੇ ਹਨ। ਤੁਸੀਂ ਬਸ ਇੱਥੇ ਰੋਕ। ਆਹ ਦੇਖ ਸਕਦੇ ਹੋ ਤੁਸੀਂ ਕਿ ਦੂਜੇ ਪਾਸਿਓਂ ਵੀ ਦੇਖੋ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕ ਨੇ ਜਿਹੜੇ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕ ਨੇ ਜਿਹੜੇ ਮੁਜ਼ਾਹਰਾ ਕਰ ਰਹੇ ਨੇ, ਰੋਸ ਪ੍ਰਦਰਸ਼ਨ ਕਰ ਰਹੇ ਨੇ, ਇਨਸਾਫ ਦੀ ਮੰਗ ਕਰ ਰਹੇ ਨੇ। ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਪਾਤੜਾਂ ਤੋਂ ਜਾਖਲ ਰੋਡ ਹੈ ਜਿਹੜਾ, ਜਾਖਲ ਰੋਡ ਹੈ ਜਿਹੜਾ ਪਾਤੜਾਂ, ਉੱਥੇ ਹੀ ਲੰਮੀ ਕਤਾਰ ਹੈ ਜਿਹੜੀ, ਲੰਮੀਆਂ ਕਤਾਰਾਂ ਨੇ ਜਿਹੜੀਆਂ, ਟਰਾਲੀਆਂ ਭਰੀਆਂ ਹੋਈਆਂ ਨੇ, ਕਿਤੇ ਜੀਪਾਂ ਭਰੀਆਂ ਹੋਈਆਂ ਨੇ ਤੇ ਲੋਕ ਨੇ ਜਿਹੜੇ ਸੰਘਰਸ਼ ਲਈ, ਜਿਹੜੇ ਸੰਘਰਸ਼ਮਈ ਲੋਕ ਨੇ, ਉਹ ਸੰਘਰਸ਼ ਉਲੀਕਿਆ ਹੋਇਆ ਉਹਨਾਂ ਨੇ ਕਾਫੀ ਦਿਨਾਂ ਤੋਂ ਤੇ ਉਸ ਲਈ ਅੱਜ ਪਾਤੜਾਂ ਦੇ ਵਿੱਚ ਜਿੱਥੇ ਨਾਅਰੇਬਾਜ਼ੀ ਵੀ ਹੋ ਰਹੀ ਹੈ ਤੇ ਇਨਸਾਫ ਦੀ ਮੰਗ ਵੀ ਹੋ ਰਹੀ ਹੈ। ਇਨਸਾਫ ਕਦੋਂ ਮਿਲਦਾ ਹੈ, ਸੰਘਰਸ਼ ਕਦੋਂ ਤੱਕ ਜਾਰੀ ਰਹਿੰਦਾ ਹੈ? ਜਿੱਥੇ ਇਸ ਬੰਦ ਦੇ ਨਾਲ ਲੋਕਾਂ ਨੂੰ ਦਿੱਕਤ ਮਹਿਸੂਸ ਹੋ ਰਹੀ ਹੈ, ਉੱਥੇ ਕਿਤੇ ਨਾ ਕਿਤੇ ਪਰ ਲੋਕ ਵੀ, ਮੈਂ ਦੇਖਿਆ, ਬਹੁਤ ਲੋਕਾਂ ਨਾਲ ਮੇਰੀ ਗੱਲ ਹੋਈ ਹੈ ਕਿ ਤੁਹਾਨੂੰ ਕੋਈ ਦਿੱਕਤ ਆ, ਲੋਕਾਂ ਨੇ ਕਿਹਾ ਕਿ ਨਹੀਂ, ਜੋ ਇਹ ਘਟਨਾ ਵਾਪਰੀ ਹੈ, ਜੋ ਇਹ ਨੌਜਵਾਨ ਗਏ ਨੇ, ਇਹਨਾਂ ਦੇ ਹੁੰਦੇ ਜੇ ਅਸੀਂ ਕੁਝ ਔਖ ਝੱਲ ਲਾਂਗੇ, ਕੋਈ ਵੱਡੀ ਗੱਲ ਨਹੀਂ, ਪਰ ਇਹਨਾਂ ਲੋਕਾਂ ਨੂੰ, ਇਹਨਾਂ ਗਰੀਬਾਂ ਨੂੰ ਇਨਸਾਫ ਮਿਲਣਾ ਜ਼ਰੂਰੀ ਹੈ।
ਹੋਰ ਤੁਹਾਡਾ ਆਪਣਾ ਸੁਭਾਸ਼ ਗੋਇਲ। ਇਸ ਤਰ੍ਹਾਂ ਹੀ ਤੁਹਾਨੂੰ ਜੋ ਵੀ ਸੰਘਰਸ਼ ਦੇ ਵਿੱਚ ਹੁੰਦਾ ਹੈ, ਕੀ ਹੋ ਰਿਹਾ ਹੈ, ਕੀ ਚੱਲ ਰਿਹਾ ਹੈ, ਉਹ ਤੁਹਾਨੂੰ ਮੈਂ ਜਾਣਕਾਰੀ ਦਿੰਦਾ ਰਹਾਂਗਾ। ਸੁਭਾਸ਼ ਗੋਇਲ, ਘੱਗਾ।